ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਆ ਬਿਓ ਸ਼ਹਿਰ ਆ ਇੱਥੇ ਇੱਕ, ਤੇ ਉੱਥੇ ਅੱਜ ਇੱਕ ਮਾਰਕੀਟ ਲੱਗੀ ਆ ਤੇ ਅਸੀਂ ਲੰਘਣ ਲੱਗੇ ਸੀ ਤੇ ਮਾਰਕੀਟ ਲੱਗੀ ਸਮਰ। ਆਪਾਂ ਕਿਹਾ ਚਲੋ ਇੱਕ ਬਲੌਗ ਹੀ ਬਣਾ ਲੈਂਦੇ ਆ ਫਿਰ। ਓਕੇ, ਤੁਹਾਨੂੰ ਮੈਂ ਦਿਖਾਉਂਦਾ ਆ ਸਾਰਾ ਇੱਧਰ ਘੁਮਾ ਕੇ। ਤੇ ਲੋਕ ਆਏ ਆ ਜੀ, ਬੱਚਿਆਂ ਨੂੰ ਲੈ ਕੇ ਸਮਾਨ ਖਰੀਦ ਰਹੇ ਆ। ਆ ਇੱਥੇ ਲੱਗਾ ਸਮਾਨ ਬੱਚਿਆਂ ਦਾ, ਕੱਪੜੇ ਵਗੈਰਾ ਲਾਏ ਆ। ਦੋ ਦੋ ਸੌ ਕਰੋਨ ਦਾ ਲਾਏ ਆ, ਯਾਨੀ ਕਿ ਸੋਲਾਂ ਸੌ ਦਾ। ਆਹ ਆ ਕੱਪੜੇ ਵਗੈਰਾ ਲੱਗੇ ਆ ਇੱਧਰ ਸਾਰੇ। ਆ ਇੱਧਰ ਲੱਗੀ ਆ ਚੀਜ਼ ਕਹਿ ਦਿੰਦੇ ਇਹਨੂੰ। ਆ ਇਹਨਾਂ ਦੇ ਰੇਟ ਆ ਥੱਲੇ। ਇਹ ਪੁਲਸਰ ਆ ਸ਼ਾਇਦ, ਚੀਜ਼ ਨਹੀਂ ਹੈਗੀ, ਪੁਲਸਰ। ਆ ਇੱਧਰ ਇਹ ਵੇਚਦੇ ਆ। ਆ ਲੱਗੀ ਆ ਜੀ ਇੱਥੇ ਖਾਣੇ ਦੀ ਦੁਕਾਨ, ਬੈਕ ਪੁਤਾਤ, ਯਾਨੀ ਆਲੂ ਨੂੰ ਬੇਕ ਕੀਤਾ ਆ। ਆ ਥਾਈ ਮਾਤ ਲੱਗਾ ਆ ਜੀ, ਸਮੋਸੇ ਵਗੈਰਾ ਲੱਗੇ ਆ ਇੱਥੇ ਵਿੱਚ, ਚਿਕਨ। ਆ ਮਾਈ ਬੁੱਢੀ ਦਾ ਝਾਟਾ ਜਿਹੜਾ ਖਾਂਦੇ ਹੁੰਦੇ ਸੀ, ਆ ਬਣ ਰਹੇ ਆ ਇੱਥੇ ਵਿੱਚ ਪੌਪਕੌਰਨ। ਆ ਇੱਕ ਦੁਕਾਨ ਇੱਧਰ ਲੱਗੀ ਆ, ਸਪੋਰਟਸ ਦਾ ਸਮਾਨ ਰੱਖਿਆ ਇਹਨਾਂ ਨੇ, ਬਾਕੀ ਹੋਰ ਬੱਚਿਆਂ ਦੇ ਕੈਂਡੀਆਂ ਵਗੈਰਾ। ਆ ਇੱਧਰ ਆ ਲਾਈਨ ਲੱਗੀ ਆ ਖਾਣੇ ਦੀ। ਇੱਥੇ ਵੀ ਆ ਸੌਫਟੀਸ ਈਸ ਵਗੈਰਾ, ਆਈਸਕ੍ਰੀਮ ਲੱਗੀਆਂ ਆ। ਇੱਕ ਆ ਇੱਧਰ ਲੱਗੀ ਆ ਦੁਕਾਨ ਕੱਪੜੇ, ਇਹ ਮੈਨੂੰ ਲੱਗਦਾ ਆਪ ਬੁਣਦੇ ਆ ਸ਼ਾਇਦ ਉੱਨ ਦੇ। ਆਹ ਦੁਕਾਨ ਲੱਗੀ ਆ। ਆ ਥਾਈ ਮਾਤ, ਥਾਈਲੈਂਡ ਦਾ ਖਾਣਾ। ਆ ਲੱਕੜ ਵਗੈਰਾ ਵੇਚਦੇ ਆ,
Så er det sånn det pleier å være hvis ein begynner å klappe på teltet klokka halv ti, da, da bare begynner alle.
ਸਿਆਲਾਂ ਵਾਲੀ ਲੱਕੜ।
Da er det sånn.
ਆ ਸ਼ਹਿਦ ਵੇਚਦੇ ਆ, ਇਹ ਲੋਕਲ ਆ ਇੱਥੇ ਦਾ ਸ਼ਹਿਦ। ਆ ਛੱਲੇ ਮੁੰਦੀਆਂ ਸੌ ਸੌ ਕਰੋਨ ਦੀਆਂ। ਆ ਸਪਾਰੇ ਬੰਕ, ਇਹ ਬੈਂਕ ਵਾਲਿਆਂ ਦਾ ਆਇਆ ਆਪਣਾ ਸਟਾਲ ਜਿਹਾ, ਖੋਲਦੇ ਹੋਣੇ ਖਾਤੇ ਲੋਕਾਂ ਦੇ। ਆ ਇੱਥੇ ਬਣਾਇਆ ਬੈਠਣ ਨੂੰ ਕੁਰਸੀਆਂ ਵਗੈਰਾ ਲਗਾ ਕੇ, ਬਹੁਤ ਸੋਹਣਾ ਲੋਕੀ ਬੈਠੇ ਆ, ਆਈਸਕ੍ਰੀਮ ਖਾ ਰਿਹਾ ਕੋਈ, ਕੋਈ ਨਿਊਡਲ ਖਾ ਰਿਹਾ, ਕੋਈ ਕੁਛ ਖਾ ਰਿਹਾ। ਜ਼ਿਆਦਾਤਰ ਇਹ ਬੱਚਿਆਂ ਦਾ ਲਿਆਇਆ ਸਮਾਨ ਕਿ ਬੱਚੇ ਪਿੱਛੇ ਪੈਣ ਤੇ ਘਰਦਿਆਂ ਨੂੰ ਕਰਨ ਤੰਗ, ਤੇ ਫੇਰ ਤੁਹਾਨੂੰ ਪਤਾ ਹੀ ਆ ਕਮਾਈ ਸਾਰੀ ਬੱਚਿਆਂ ਤੋਂ ਹੀ ਕਰਦੇ ਇਹ। ਆਹ ਦਿਖਾਉਣਾ ਇੱਧਰ ਤੁਹਾਨੂੰ ਪੁਰਾਣੀਆਂ ਚੀਜ਼ਾਂ ਜਿਹੜੀਆਂ। ਆਹ ਦੇਖੋ ਕੰਡਾ, ਇੰਡੀਆ ਚੱਲਦੇ ਹੁੰਦੇ ਸੀ ਇਹ ਤੱਕੜੀ ਤੇ ਲੁੱਟਦੇ ਸੀ ਦੁਕਾਨਾਂ ਵਾਲੇ ਜ਼ਿਆਦਾ, ਵੱਟਾ ਵੁੱਟਾ ਥੱਲੇ ਚੁੰਮਕ ਲਾ ਕੇ ਨਾ ਲੁੱਟ। ਆਹ ਸਾਰਾ ਪਿੱਤਲ, ਕਿਸੇ ਟਾਈਮ ਤਾਂ ਲੋ ਇੱਥੇ ਵੀ ਇਹੀ ਚੀਜ਼ਾਂ ਸੀ ਸਾਡੇ ਇੰਡੀਆ 'ਚ ਵੀ, ਪਿੱਤਲ ਦਾ ਸੀ ਭਾਂਡੇ। ਹੁਣ ਇੱਥੇ ਬਸ ਸ਼ੋਅ ਲਈ ਇਹ ਚੀਜ਼ਾਂ ਲੈਂਦੇ ਲੋਕੀ। ਜੁਐਲਰੀ ਵਗੈਰਾ ਰੱਖੀ ਹੈ ਇੱਥੇ। ਆਹ ਸੋਹਣੇ ਲੱਗੇ ਮੈਨੂੰ ਤਾਂ ਇਹਦਾ। ਦੇਖਦੇ ਆ ਜੋਰੇ ਦੇ ਲਈ ਲੈਂਦਾ ਕੋਈ ਆ ਕੇ, ਵਲੌਗ ਬਣਾ ਕੇ ਨਾ ਬਾਅਦ ਚੋਂ ਆ ਕੇ ਲੈਂਦਾ। ਲਾ ਰਹੀ ਉਹਦੇ ਸਿਰ ਤੇ।
Ja, med begge. Ja, med begge. Jeg kan, jeg kan.
ਆ ਬਾਈਕ ਦੀਆਂ ਸ਼ੌਕੀਨ ਜਿਹੜੇ ਆ ਉਹਨਾਂ ਨੇ ਰੱਖੀਆਂ ਆ। ਇਹ ਜਿਹੜੇ ਰੇਸਾਂ ਨਹੀਂ ਲਾਉਂਦੇ ਉਹ ਵਾਲੇ ਮੋਟਰਸਾਈਕਲ ਆ।
Det er rett og slett ikke noe salg av noe som helst. Det er rett og slett bare
.
ਉਹ ਲਾਟਰੀ ਆ, ਇਹਦੇ ਵਿੱਚ ਖੇਲਦੇ। ਲੈਂਦਾ ਮੈਂ ਵੀ ਇਹਨਾਂ ਕੋਲ, ਲੈ ਕੇ ਆਉਂਦਾ। ਪਹਿਲਾਂ ਮੇਗਾ ਨੂੰ ਫੜੂਗੀ ਕੈਮਰਾ, ਫੇਰ ਖੇਲਦੇ ਆ। ਉਹ ਲਾਟਰੀ ਆ ਜੀ, ਆ ਖੇਲਦੇ ਆ ਇੱਥੇ। ਸੌ ਦੀਆਂ ਲੈਣੇ ਆ, ਦੇਖਦੇ ਕੀ ਨਿਕਲਦਾ। ਛੇ ਲੈ ਲਾ ਮੇਗਾ, ਛੇ ਨਹੀਂ ਛੇ, ਹੋਰ ਛੇ ਛੇ ਲੈ, ਛੇ ਛੇ, ਸੌ ਦੀਆਂ ਛੇ ਆ ਜੀ। ਆ ਇੱਧਰ ਉਹਨਾਂ ਨੇ ਫਿਰ ਨਾਮ ਰੱਖੇ ਆ, ਇਹਦੇ ਵਿੱਚ ਫਿਰ ਨਿਕਲੂਗਾ ਕੋਈ।
Da vinner du hvis det slutter på enten ni ni eller seks seks eller tre tre. Ni ni eller seks seks eller tre tre.
ਵੀ ਭਰੋਵੇ ਦਾ
Så vi prøver det.
ਆ ਆ ਜੀ। ਇਹਦੇ ਵਿੱਚ ਅਖੀਰ ਦੇ ਉੱਤੇ ਕਹਿੰਦੇ ਜਾਂ ਤਿੰਨ ਤਿੰਨ ਹੋਣ, ਦੋ ਤੀਏ ਜਾਂ ਦੋ ਨੌ ਜਾਂ ਦੋ ਛੇ। ਆ ਗਿਆ ਇੱਕ ਜੋ ਪਹਿਲਾਂ ਕਰ ਤਾਂ ਸਹੀ।
ਆ ਲੈ ਨੀ ਨੀ।
Der, ja. Da kan jeg ta det, så kan du få
ਹਲੇ ਵੀ ਵੀ ਭਰੋਵੇ ਇੱਧਰ ਪੋ। ਆਹ ਦੇਖੋ ਜੀ, ਇਹਦੇ ਵਿੱਚ ਨਿਕਲਿਆ ਇਹਨੂੰ ਇੱਕ ਨਾਮ ਦਾ ਕੁਝ ਨਿਕਲਿਆ ਆ। ਕਿੱਥੇ ਗਿਆ?
ਨੀ ਨੀ।
ਆਹ ਦੇਖੋ, ਨੀ ਨੀ ਦੋ ਆ ਗਿਆ ਨਾ ਅਖੀਰ ਤੇ। ਹੁਣ ਇਹਦਾ ਮਤਲਬ ਕੁਝ ਨਿਕਲਿਆ ਸਾਨੂੰ। ਇਹ ਹੁਣ ਦੇਖਦੇ ਆ ਬਾਅਦ ਚੋਂ ਕੀ ਨਿਕਲਦਾ, ਫਿਰ ਦੱਸਦਾ ਮੈਂ। ਆਹ ਨਿਕਲਿਆ ਜੀ ਇਨਾਮ, ਇੱਕ ਰੱਸੀ ਟੱਪਣ ਵਾਲੀ, ਇੱਕ ਕਰੀਮ ਦੇ ਨਾਲ ਸ਼ੈਂਪੂ ਆ ਗਈ ਆ।
ਨਹੀਂ, ਇਹ ਹੈਗਾ ਆ ਨੇਲ ਮਸਾਜਰ ਆ ਕਹਿੰਦੇ।
ਓਕੇ, ਚੱਲ ਨਿਕਲਿਆ ਕੁਛ ਨਾ ਕੁਛ ਤਾਂ ਨਿਕਲਿਆ ਸੌ ਚ।
ਹਾਂ, ਤੇ ਇੱਕ ਸਪਰੇ ਆ।
ਚਲੋ ਠੀਕ ਆ ਜੀ, ਬਹੁਤ ਵਧੀਆ ਰਿਹਾ।
ਚਲ।
ਜਿਹੜੀ ਇਹ ਖਰੀਦੀ ਹੈ ਨਾ ਲਾਟਰੀ, ਇਹਦੇ ਵਿੱਚ ਜਾਂ ਅਖੀਰ ਦੇ ਉੱਤੇ ਤਿੰਨ ਤਿੰਨ ਹੋਣੇ ਚਾਹੀਦੇ, ਜਾਂ ਚਾਰ ਤਿੰਨ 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 ਹੋਣੇ ਚਾਹੀਦੇ, ਜਾਂ ਛੇ ਛੇ ਜਾਂ ਨੌ ਨੌ। ਆ ਇਹਨੇ ਮੇਗਾ ਨੇ ਆ ਖੋਲੀਆਂ ਦੋ ਤੇ ਇਹਨੂੰ ਨਿਕਲਿਆ ਇਹ ਦੋ ਆ, ਦੇਖੋ, ਨੌ ਨੌ ਇੱਕ ਤੇ ਆਇਆ ਤੇ ਨੌ ਨੌ ਦੋ ਤੇ। ਇਹ ਹੁਣ ਪਤਾ ਨਹੀਂ ਕੀ ਦਿੰਦੇ ਆ, ਬਾਅਦ ਚ ਦੇਖਦੇ ਆ। ਹੁਣ ਮੈਂ ਖੋਲਦਾ, ਆਪਣੀ ਕਿਸਮਤ ਤਾਂ ਤਗੜੀ ਹੁੰਦੀ ਹਮੇਸ਼ਾ। ਚੱਲ ਆ ਬਾਬਾ, ਕੱਢ ਦੇ ਨਾ ਕੋਈ
ਨੋ ਨੋ ਨੋ।
ਨੁੱਲ ਦੇਖੋ ਭਰਾ।
ਯਾ, ਮੈਂ ਲੈ ਕੇ ਜਾਂਦੀ
ਓਕੇ ਜੀ, ਆ ਦੇਖਦੇ ਆ ਕੀ ਦਿੰਦੇ ਆ ਹੁਣ। ਚੱਲ ਲੈ ਕੇ ਜਾ, ਇਹਨੂੰ ਪੁੱਛ ਕੀ ਆ ਹੁਣ।
ਆ। ਯਾ ਯਾ।
ਆ ਹੁਣ ਲੈਣ ਗਈ ਆ, ਦੇਖੋ ਕੀ ਮਿਲਦਾ।
ਹੁਣ ਕਰਦੇ ਆ ਆਪਣੇ ਬਲੌਗ ਦੀ ਸਮਾਪਤੀ। ਲਾਈਕ ਕਰਿਓ, ਸ਼ੇਅਰ ਕਰਿਓ, ਨਾਲੇ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ। ਬਹੁਤ ਘਟ ਗਏ ਆ ਹੁਣ ਤਾਂ, ਹੁਣ ਕਰਿਆ ਕਰੋ। ਹੁਣ ਅਸੀਂ ਪਾਇਆ ਕਰਾਂਗੇ ਵੀਡੀਓ। ਜੋਰੇ ਇੱਧਰ ਦੇਖ। ਓਕੇ ਜੀ, ਫਿਰ ਠੀਕ ਆ, ਟੇਕ ਕੇਅਰ, ਬਾਏ ਬਾਏ, ਰੱਬ ਰਾਖਾ।